ਅਕਾਲ ਤੇ welcome ਹੈ ਤੁਹਾਡਾ ਸਾਡੇ ਚੈਨਲ ਤੇ। ਹੋਪ ਤੁਸੀਂ ਸਾਰੇ ਵਧੀਆ ਤੇ ਘੈਂਟ ਹੋਵੋਗੇ। ਆਪਾਂ ਵੀ ਪੂਰੇ ਵਧੀਆ ਆ। ਤੇ ਹੁਣ ਆਪਾਂ ਵਲੌਗ ਜਿਹੜਾ ਸਟਾਰਟ ਕਰ ਲਿਆ ਸੀ, ਮਾਰਨਿੰਗ ਹੋ ਗਈ ਸੀਗੀ। ਮਾਰਨਿੰਗ ਦਾ ਆਪਾਂ ਬ੍ਰੇਕਫਾਸਟ ਵਗੈਰਾ ਵੀ ਕਰ ਲਿਆ ਸੀਗਾ ਤੇ ਫਿਰ ਕਾਫੀ ਟਾਈਮ ਇਦਾਂ ਹੀ ਬੈਠੇ ਰਹੇ ਤੇ ਸੋਚਿਆ ਸੀ ਕਿ ਚਲੋ ਅੱਜ ਬਾਹਰ ਪਾਰਕ ਵਗੈਰਾ ਵਿੱਚ ਜਾਂਦੇ ਆ। ਬਾਹਰ ਚਲੋ ਆਪਾਂ ਪਾਰਕ ਵਗੈਰਾ ਵਿੱਚ ਜਾਂਦੇ ਆ, ਬਟ ਥੋੜਾ ਇੱਥੇ ਦਾ ਮੌਸਮ ਦਾ ਬਿਲਕੁਲ ਪਤਾ ਨਹੀਂ ਲੱਗਦਾ ਹੈਗਾ। ਜਦੋਂ ਮੈਂ ਸੋਚਿਆ ਵੀ ਚਲੋ ਆਪਾਂ ਰੈਡੀ ਵਗੈਰਾ ਹੋ ਕੇ ਹੁਣ ਪਾਰਕ 'ਚ ਜਾਂਦੇ ਆ, ਉਸ ਤੋਂ ਬਾਅਦ ਫਿਰ ਇੱਥੇ ਬੱਦਲ ਹੋ ਗਏ ਤੇ ਬਸ ਫਿਰ ਮੂਡ ਚੇਂਜ ਹੋ ਗਿਆ ਜਾਣ ਦਾ।
ਬਸ ਫਿਰ ਘਰੇ ਰਹਿ ਪਏ।
ਤੇ ਫਿਰ ਹੁਣ ਮਤਲਬ ਕਿ ਆਪਾਂ ਤੁਹਾਡੇ ਕੁਛ ਕਮੈਂਟਾਂ ਦਾ ਜਿਹੜਾ ਰਿਪਲਾਈ ਕਰਾਂਗੇ ਅੱਜ।
ਘਰੇ
ਤੇ ਫਿਰ ਮੈਂ ਕਿਹਾ ਆਪਾਂ ਨਹੀਂ ਕਿਤੇ ਨਹੀਂ ਜਾਂਦੇ ਹੈਗੇ, ਕਿਉਂਕਿ ਨਾ ਬਾਹਰ ਫਿਰ ਠੰਡ ਲੱਗਣ ਲੱਗ ਜਾਂਦੀ ਹੈ। ਇੱਦਾਂ ਹੈ ਕਿ ਚੱਲ ਧੁੱਪ ਆਉਂਦੀ ਆ ਬਟ ਹਵਾ ਬਹੁਤ ਜ਼ਿਆਦਾ ਚੱਲਦੀ ਆ, ਫਿਰ ਹਵਾ ਦੇ ਕਾਰਨ ਕਿਤੇ ਪਾਰਕ ਵਗੈਰਾ ਵਿੱਚ ਬੈਠਣ ਨੂੰ ਵੀ ਮਨ ਨਹੀਂ ਕਰਦਾ ਹੈਗਾ। ਤੇ ਬਹੁਤ ਜ਼ਿਆਦਾ ਵਧੀਆ ਸਾਰਿਆਂ ਦੇ ਕਮੈਂਟ ਆਉਂਦੇ ਹੁੰਦੇ ਆ। ਕਾਫੀ ਕਮੈਂਟ ਇਹ ਵੀ ਆਉਂਦੇ ਆ ਕਿ ਤੁਸੀਂ ਡੇਲੀ ਵਲੌਗ ਜਿਹੜੇ ਪਾਇਆ ਕਰੋ। ਹਾਂਜੀ, ਆਪਾਂ ਡੇਲੀ ਵਲੌਗ ਜਿਹੜੇ ਪਾਇਆ ਕਰਾਂਗੇ। ਹੁਣ ਐਕਟਿਵ ਹੁੰਨੇ ਆ ਤੇ ਡੇਲੀ ਵਲੌਗ ਆਇਆ ਕਰਨਗੇ। ਬਹੁਤ ਵਾਰੀ ਕਿਹਾ ਹੈ ਕਿ ਸਾਡੇ ਡੇਲੀ ਵਲੌਗ ਆਇਆ ਕਰਨਗੇ, ਬਟ ਕੋਈ ਦਾ ਮਤਲਬ ਕਿ ਕੋਈ ਇੱਦਾਂ ਦੀ ਪ੍ਰੋਬਲਮ ਹੋ ਜਾਂਦੀ ਹੈ ਕਿ ਅਸੀਂ ਵਲੌਗ ਪਾ ਨਹੀਂ ਪਾਉਂਦੇ, ਹਨਾ, ਵੀ ਅਸੀਂ ਤੁਹਾਡੇ ਨਾਲ ਨਹੀਂ ਕੁਛ ਇੱਦਾਂ ਆਪਣੇ ਜੋ ਵੀ ਸਾਡੀ ਪਰਸਨਲ ਲਾਈਫ ਆ ਉਹ ਨਹੀਂ ਸ਼ੇਅਰ ਕੀਤੀ ਹੈਗੀ, ਤੇ ਤਾਂ ਕਰਕੇ।
ਪਰ ਨਹੀਂ ਆਉਂਦੇ। ਕਿਉਂਕਿ ਠੀਕ
ਬਾਕੀ ਸਾਰਿਆਂ ਦੇ ਵਧੀਆ ਕਮੈਂਟ ਆਉਂਦੇ ਆ। ਕਾ ਦੋ ਤਿੰਨ ਜਣਿਆਂ ਦੇ ਇਹ ਵੀ ਆਏ ਕਿ ਤੁਸੀਂ ਕਿੱਥੇ ਰਹਿੰਦੇ ਹੋ, ਵੀ ਅਸੀਂ ਹਰੇ ਪਹਿਲਾਂ ਦੋ ਤਿੰਨ ਵਲੋਗ 'ਚ ਦੱਸਿਆ ਹੈ ਕਿ ਅਸੀਂ ਯੂਕੇ ਵਿੱਚ ਆ, ਇੰਗਲੈਂਡ ਵਿੱਚ ਆ। ਤੇ ਕਾ ਮੇਰੇ ਇੰਸਟਾ 'ਤੇ ਮੈਸੇਜ ਆਉਂਦੇ ਹੁੰਦੇ ਆ, ਤੁਸੀਂ ਇੰਡੀਆ ਆ ਗਏ ਹੋ? ਨਹੀਂ ਜੀ, ਅਸੀਂ ਇੰਡੀਆ ਨਹੀਂ ਆਏ। ਉਹ ਕਈ ਵਾਰ ਅਸੀਂ ਜਿਹੜੀ ਇੰਡੀਆ ਦੀ ਕੋਈ ਵੀਡੀਓਜ਼ ਹੁੰਦੀ ਆ ਉਹ ਅਪਲੋਡ ਕਰ ਦਈਦੀ ਆ। ਤੇ ਵਲੋਗ ਅਸੀਂ ਕਿਉਂ ਨਹੀਂ ਬਣਾਉਂਦੇ ਉਹ ਤੁਹਾਨੂੰ
ਮੈਂ ਦੱਸਦਾ।
ਹਾਂ ਮਿਸਟਰ ਜੀ ਦੱਸਣਗੇ।
ਕਿਉਂਕਿ ਜਦੋਂ ਅਸੀਂ ਆਏ ਆਏ ਸੀਗੇ ਇੱਥੇ ਤੇ ਉਦੋਂ ਬਸ ਥੋੜ੍ਹਾ ਕੁ ਟਾਈਮ ਅਸੀਂ ਬਲੌਗ ਬਣਾਏ ਸੀਗੇ, ਉਦੋਂ ਬਾਅਦ ਫਿਰ ਵਿੱਚ ਦੇ ਸਾਡੇ ਬਲੌਗ ਬਣਨਾ ਹਟ ਗਏ ਸੀਗੇ। ਕਿਉਂ ਹਟ ਗਏ ਸੀਗੇ?
ਹਾਂਜੀ,
ਕਿਉਂਕਿ ਇਹ ਠੀਕ ਨਹੀਂ ਰਹਿਣ ਲੱਗੇ, ਪਤਾ ਨਹੀਂ ਕੀ ਹੋ ਗਿਆ ਸੀ ਇਹਨਾਂ ਨੂੰ।
ਮੈਂ ਠੀਕ ਨਹੀਂ ਰਹਿੰਦੀ ਸੀਗੀ,
ਤੇ
ਤੇ ਫਿਰ ਉਸ ਤੋਂ ਬਾਅਦ ਮੈਨੂੰ ਕੰਮ ਵੀ ਮਿਲ ਗਿਆ ਸੀ, ਫਿਰ ਕੰਮ ਤੇ ਚਲੀ ਜਾਂਦੇ ਸੀ, ਹਨਾ।
ਫਿਰ ਮੈਨੂੰ ਮੈਂ ਵੀ ਕੰਮ 'ਤੇ ਹੁੰਦਾ ਸੀ, ਮੇਰੀ ਨਾਈਟ ਸ਼ਿਫਟ ਹੁੰਦੀ ਸੀਗੀ ਅਤੇ ਡੇ ਡੇ ਵੇਲੇ ਫਿਰ ਤੁਹਾਨੂੰ ਪਤਾ ਹੀ ਆ ਵੀ ਨੀਂਦ ਚੜੀ ਰਹਿੰਦੀ ਸੀਗੀ ਅਤੇ ਸੌਣਾ ਹੁੰਦਾ ਸੀਗਾ, ਇਸ ਕਰਕੇ ਨਹੀਂ ਬਣਦੇ ਸੀਗੇ।
ਤੇ ਫਿਰ ਮੇਰੀ ਵੀ ਨਾਈਟ ਸ਼ਿਫਟ ਹੁੰਦੀ ਸੀ, ਇਹਨਾਂ ਦੀ ਵੀ ਨਹੀਂ। ਹਾਂਜੀ ਹਾਂਜੀ।
ਅਤੇ ਫਿਰ ਹੌਲੀ ਹੌਲੀ ਅਸੀਂ ਟਰਾਈ ਕੀਤਾ ਬਣਾਉਣ ਦਾ, ਵਿੱਚ ਦੀ ਪਾਏ ਵੀ ਆ, ਵਿੱਚ ਦੀ ਨਹੀਂ ਵੀ ਪਾਏ।
ਹੂੰ।
ਅਤੇ
ਫਿਰ ਉਸ ਤੋਂ ਬਾਅਦ ਮੈਨੂੰ ਵੀ ਜੋਬ ਮਿਲ ਗਈ ਸੀਗੀ, ਮੈਂ ਵੀ ਨਾਈਟ ਸ਼ਿਫਟ ਜਾਂਦੀ ਸੀ, ਹਨੀ ਵੀ ਨਾਈਟ ਸ਼ਿਫਟ ਜਾਂਦੇ ਆ। ਬਟ ਫਿਰ ਮੈਂ ਫਿਰ ਠੀਕ ਨਹੀਂ ਰਹਿਣ ਲੱਗ ਗਈ ਸੀ, ਮੈਂ ਕਾਫੀ ਬਿਮਾਰ ਹੋ ਗਈ ਸੀ।
ਫਿਰ ਜਦੋਂ ਬਿਮਾਰ ਹੋ ਗਏ ਫਿਰ ਜੋਬ ਵੀ ਛੱਡਣੀ ਪਈ।
ਹਾਂਜੀ, ਦੋ ਮਤਲਬ ਕਿ ਪੰਜ ਮਹੀਨਿਆਂ ਤੋਂ ਲਗਾਤਾਰ ਤਾਂ ਮੈਂ ਬਿਲਕੁਲ ਐਕਟਿਵ ਨਹੀਂ ਹੋਈ ਸੀਗੀ, ਵੀ ਕਾਫੀ ਮੈਨੂੰ ਪ੍ਰੋਬਲਮਸ ਆਈਆਂ ਸੀਗੀਆਂ ਅਤੇ ਅਤੇ ਕਾਫੀ ਪ੍ਰੋਬਲਮਸ ਜਿਹੜੀਆਂ ਆਈਆਂ ਸੀਗੀਆਂ।
ਠੀਕ ਨਹੀਂ ਤੇ
ਅਤੇ ਚਲੋ ਉਹ ਵੀ ਇੱਕ ਸਾਡੇ ਲਈ ਖੁਸ਼ੀ ਵਾਲੀ ਗੱਲ ਸੀਗੀ, ਬਟ ਅਸੀਂ
ਖੁਸ਼ੀ ਵਾਲੀ ਗੱਲ ਹੈ। ਪਰਸਨਲ ਲਾਈਫ ਸੋਸ਼ਲ ਮੀਡੀਆ 'ਤੇ ਨਹੀਂ ਸ਼ੇਅਰ ਕੀਤੀ ਸੀਗੀ।
ਹਾਂਜੀ ਇੱਦਾਂ ਨਹੀਂ ਹੈਗਾ। ਬਾਕੀ ਤੁਹਾਨੂੰ ਪਤਾ ਹੀ ਆ ਘਰਦਿਆਂ ਦਾ ਥੋੜ੍ਹਾ ਜਿਹਾ ਹੁੰਦਾ ਹੈ ਕਿ ਨਹੀਂ ਦੱਸਣਾ ਜਾਂ ਕੁਛ ਵੀ। ਬਾਕੀ ਤੁਸੀਂ ਮੇਰੀ ਗੱਲ ਤੋਂ ਸਮਝ ਹੀ ਗਏ ਹੋਵੋਗੇ ਕਿ ਮੈਂ ਕੀ ਕਹਿਣਾ ਚਾਹੁੰਦੀ ਹਾਂ। ਅਤੇ ਤਾਂ ਕਰਕੇ ਮੈਂ ਠੀਕ ਨਹੀਂ ਰਹਿੰਦੀ ਸੀ, ਵੋਮਟਿੰਗ ਵਗੈਰਾ ਮੈਨੂੰ ਕਾਫੀ ਜ਼ਿਆਦਾ ਆਉਂਦੀਆਂ ਸੀ, ਇਸ ਕਰਕੇ ਅਸੀਂ ਵਲੋਗ ਨਹੀਂ ਪਾਉਂਦੇ ਸੀ।
ਹਾਂ,
ਅਤੇ ਹੁਣ ਆਪਾਂ ਥੋੜ੍ਹਾ ਬਹੁਤਾ ਠੀਕ ਰਹਿਣ ਲੱਗ ਗਏ ਹਾਂ, ਹੁਣ ਮੈਂ ਠੀਕ ਹਾਂ ਅਤੇ ਹੁਣ ਮੈਂ ਘਰ ਹੁੰਦੀ ਹਾਂ।
ਤੇ ਘਰ ਉਦੋਂ ਦੀ ਹੁੰਦੀ ਆ ਤੂੰ ਘਰ ਜਦੋਂ ਦੀ ਬਿਮਾਰ ਆ।
ਹਾਂਜੀ, ਅਤੇ ਬਾਕੀ ਸਾਡੇ ਲਈ ਤਾਂ ਦੋਨਾਂ ਲਈ ਬਹੁਤ ਜ਼ਿਆਦਾ ਖੁਸ਼ੀ ਵਾਲੀ ਗੱਲ ਆ ਇਹ, ਹੈ ਨਾ।
ਖੁਦ ਜ਼ਿਆਦਾ। ਹੂੰ।
ਚਲੋ ਰੱਬ ਹਰੇਕ ਘਰੇ ਖੁਸ਼ੀਆਂ ਲੈ ਕੇ ਆਵੇ ਅਤੇ ਬਾਕੀ ਜਦੋਂ ਖੁਸ਼ੀ ਆਊਗੀ ਉਦੋਂ ਵੀ ਤੁਹਾਡੇ ਨਾਲ ਅਸੀਂ ਸ਼ੇਅਰ ਕਰਾਂਗੇ।
ਉਹ ਵੀ ਉਹ ਵੀ ਤੁਹਾਡੇ ਨਾਲ।
ਫਿਲਹਾਲ ਤਾਂ ਅਸੀਂ ਦੋਨੋਂ ਆ, mister and Mrs cute.
ਹਾਂ, Mrs
ਹਜੇ ਜਦੋਂ ਆਊਗਾ ਉਦੋਂ ਦਿਖਾਵਾਂਗੇ ਤੁਹਾਨੂੰ। ਸਾਨੂੰ ਕਾਫੀ ਕਮੈਂਟ ਆਉਂਦੇ ਹੁੰਦੇ ਸੀ, ਤੁਸੀਂ ਮਿਸਟਰ ਐਂਡ ਮਿਸਿਸ ਕਿਊਟ ਰੱਖਿਆ, ਇਹ ਉਹ, ਇਹਦੇ 'ਚ ਕੀ ਆ। ਅਸੀਂ ਇਹ ਸੋਚ ਕੇ ਰੱਖਿਆ ਸੀ ਮਿਸਟਰ ਐਂਡ ਮਿਸਿਸ ਕਿਊਟ।
ਹਾਂ,
ਹੋ ਜਦ ਹਜੇ ਤਾਂ ਟਾਈਮ ਪਿਆ ਏ।
ਪਿਆ ਵਾ ਅਜੇ ਟਾਈਮ।
ਹੂੰ
ਜਦੋਂ ਸਾਡੀ ਖੁਸ਼ੀ ਸਾਡੇ ਕੋਲੇ ਆ ਗਈ ਤਾਂ ਤੁਹਾਡੇ ਕੋਲ ਨਾਲ ਵੀ ਅਸੀਂ ਸ਼ੇਅਰ ਕਰਾਂਗੇ।
ਹੂੰ ਬਾਕੀ ਖੁਸ਼ੀ ਕਿਹੜੀ ਆ, ਅਸੀਂ ਕਿਸ ਦੀ ਗੱਲ ਕਰਦੇ ਹਾਂ, ਤੁਸੀਂ ਕਮੈਂਟ ਜ਼ਰੂਰ ਦੱਸਣਾ।
ਬਾਕੀ ਪਤਾ ਹੀ ਲੱਗ ਗਿਆ ਹੋਣਾ ਤੁਹਾਨੂੰ ਕੀ ਕਹਿੰਦੇ ਆ।
ਤੇ ਹੋਰ ਬਾਕੀ ਮੈਂ ਪਿਛਲੇ ਵਲੋਗ 'ਚ ਕਿਹਾ ਸੀ ਕਿ ਅਸੀਂ ਡੇਲੀ ਵਲੋਗ ਪਾਇਆ ਕਰਾਂਗੇ, ਤੁਸੀਂ ਚੰਗਾ ਰਿਸਪੌਂਸ ਦੇਣਾ। ਬਟ ਪਹਿਲਾਂ ਵਾਲੇ ਵਲੋਗ ਨਾਲੋਂ ਬਹੁਤ ਵਧੀਆ ਰਿਸਪੌਂਸ ਆਇਆ ਸੀ ਤੁਹਾਡਾ, ਹੈ ਨਾ। ਹੁਣ ਆਪਾਂ ਡੇਲੀ ਹੀ ਵਲੋਗ ਕੰਟੀਨਿਊ ਕਰਦੇ ਹਾਂ। ਬਾਕੀ ਮੈਨੂੰ ਕਾਫੀ ਕਮੈਂਟ ਆਉਂਦੇ ਹੁੰਦੇ ਆ ਤੁਹਾਡੇ ਗ੍ਰੇ ਹੇਅਰ ਆ, ਗ੍ਰੇ ਹੇਅਰ ਆ, ਯਾਰ ਹੈਗੇ ਆ, ਕੀ ਕਰੀਏ ਫਿਰ।
ਇੱਥੇ ਇੱਕ ਪਾਣੀ ਵੀ ਥੋੜ੍ਹਾ ਗਰਮ ਪਾਣੀ ਆ ਨਾ, ਉਹਦੇ ਨਾਲ ਹੋ ਜਾਂਦਾ ਵਾ।
ਹਾਂਜੀ, ਅਤੇ ਮੈਂ ਆਪਦੀ ਕੇਅਰ ਵੀ ਮਤਲਬ ਕਿ ਮੈਨੂੰ ਕਾਫੀ ਕਮੈਂਟ ਇਹ ਵੀ ਆਉਂਦੇ ਆ, ਵੀਡੀਓਜ਼ 'ਚ ਵੀ ਆਉਂਦੇ ਆ, ਇੰਸਟਾਗ੍ਰਾਮ 'ਤੇ ਤਾਂ ਬਹੁਤ ਜ਼ਿਆਦਾ ਆਉਂਦੇ ਆ, ਵਲੋਗ 'ਚ ਘੱਟ ਆਉਂਦੇ ਆ ਕਿ ਤੁਸੀਂ ਤਾਂ ਇੱਦਾਂ ਹੋ ਗਏ, ਤੂੰ ਤੁਹਾਡੀ ਤਾਂ ਮੂੰਹ ਇੱਦਾਂ ਬਣ ਗਿਆ, ਤੁਸੀਂ ਤਾਂ ਰੁਲ ਗਏ, ਜੇ ਹੋ ਗਏ। ਹੁੰਦਾ ਯਾਰ, ਬਾਹਰ ਆ ਕੇ ਇੱਕ ਨਵੇਂ ਸਿਰੇ ਤੋਂ ਆਪਾਂ ਲਾਈਫ ਜਿਉਂਦੇ ਹਾਂ, ਬਹੁਤ ਔਖਾ ਹੁੰਦਾ ਹੈ, ਹੈ ਨਾ। ਬਾਕੀ ਮੇਰੇ ਨਾਲ ਤਾਂ ਫਿਰ ਇੱਦਾਂ ਹੋਇਆ ਕਿ ਮੈਂ ਦੋ ਕੁ ਮਹੀਨੇ ਠੀਕ ਰਹੀ ਹਾਂ, ਉਸ ਤੋਂ ਬਾਅਦ ਤਾਂ ਮੇਰਾ ਬਹੁਤ ਜ਼ਿਆਦਾ ਬੁਰਾ ਹਾਲ ਸੀ, ਤਾਂ ਹੀ ਮੈਂ ਐਕਟਿਵ ਨਹੀਂ ਹੁੰਦੀ ਸੀਗੀ, ਹੈ ਨਾ।
ਹੂੰ। ਹਾਂ,
ਹੁਣ ਵੀ ਮੇਰਾ ਹਾਲ ਬੁਰਾ ਹੀ ਆ, ਮੈਂ ਆਪਦੀ ਕੇਅਰ ਬਿਲਕੁਲ ਨਹੀਂ ਕਰ ਪਾਉਂਦੀ। ਹੁਣ ਮੈਨੂੰ
ਮੈਂ ਕਰਦਾ, ਕਰ ਨਹੀਂ ਪਾਉਂਦੀ, ਤੂੰ ਆਪੇ ਨਹੀਂ ਕਰ ਪਾਉਂਦੀ, ਮੈਂ ਕਰਦਾ।
ਇਹ ਪੁੱਛੋ ਸਬਜ਼ੀ ਬਣਾਉਣੀ ਆਉਂਦੀ ਆ? ਇੱਕ ਦਿਨ ਮੈਂ ਕਿਹਾ, ਮੈਂ ਕਿਹਾ ਸਬਜ਼ੀ ਬਣਾ ਲਓ, ਸਬਜ਼ੀ ਸਬਜ਼ੀ ਪਤਾ ਬਣਾ ਲਈ, ਕਹਿੰਦੇ ਚਲੋ ਬਣਾ ਲੈਂਦੇ ਆ।
ਤੇ ਬਣਾਈ ਸੀ ਮੈਂ।
ਸਬਜ਼ੀ ਬਣਾਈ, ਸਬਜ਼ੀ ਵਿੱਚ ਹਲਦੀ ਹੋਈ ਨਹੀਂ ਪਾਈ। ਆਲੂ ਤੇ ਵੈਂਗਣੀ, ਆਲੂ ਬੈਂਗਣ ਬਣਾਏ ਸੀ, ਆਲੂ ਬੈਂਗਣ ਬਣਾਏ ਸੀ, ਉਹਦੇ ਵਿੱਚ ਹਲਦੀ ਨਹੀਂ ਪਾਈ। ਜਦੋਂ ਮੈਂ ਖਾਧੀ, ਮੈਂ ਕਿਹਾ ਇਹ ਵਾਈਟ ਵਾਈਟ ਕਿਉਂ ਲੱਗੀ ਜਾਂਦੀ ਆ? ਬਾਅਦ ਵਿੱਚ ਮੈਂ ਕਿਹਾ ਵਾਈਟ ਕਿਉਂ ਲੱਗਦੀ ਪਈ, ਇਹਦੇ 'ਚ ਕਿਸੇ ਚੀਜ਼ ਦੀ ਕਮੀ ਆ।
ਤੇ ਨਹੀਂ ਫਿਰ ਨਹੀਂ ਆਉਂਦੀ ਸੀ ਸਬਜ਼ੀ।
ਫਿਰ ਮੈਂ ਸੋ ਫਿਰ ਮੈਂ ਦੇਖਿਆ, ਮੈਂ ਕਿਹਾ ਹਲਦੀ ਪਾਈ ਸੀ? ਆਖੇ ਸਬਜ਼ੀ 'ਚ ਹਲਦੀ ਪਾਈ ਦੀ ਹੁੰਦੀ ਆ? ਦੱਸੋ, ਸਬਜ਼ੀ 'ਚ ਹੀ ਹਲਦੀ ਪਾਈ ਦੀ ਆ?
ਤੇ ਨਹੀਂ ਕਦੇ ਬਣਾਈ ਸਬਜ਼ੀ।
ਬਾਕੀ ਸਾਡੇ ਵਲੌਗ ਨਾਲ ਤੁਸੀਂ ਇਦਾਂ ਹੀ ਜੁੜੇ ਰਿਹਾ ਕਰੋ, ਵਧੀਆ ਵਲੌਗ ਨੂੰ ਪਿਆਰ ਦਿਆ ਕਰੋ, ਹਨਾ? ਫਿਰ ਅਸੀਂ ਤੁਹਾਡੇ ਲਈ ਡੇਲੀ ਵਲੌਗ ਲੈ ਕੇ ਆਵਾਂਗੇ। ਤੇ ਬਸ ਫਿਰ ਉਸ ਤੋਂ ਬਾਅਦ ਜਦੋਂ ਮੈਂ ਥੋੜਾ ਠੀਕ ਹੋ ਜਾਊਂਗੀ ਨਾ, ਵਧੀਆ ਹੋ ਜਾਊਂਗੀ, ਫਿਰ ਆਪਾਂ ਕਦੀ ਇੱਧਰ ਉੱਧਰ ਜਾਇਆ ਕਰਾਂਗੇ, ਵਲੌਗ ਵਗੈਰਾ ਪਾਇਆ ਕਰਾਂਗੇ, ਹਨਾ?
ਤੇ ਹੋਰ ਜਦੋਂ ਦੇ ਆਏ ਆ ਮੈਂ ਤਾਂ ਘੁੰਮਣ ਵੀ ਨਹੀਂ ਗਿਆ।
ਤੇ ਹਾਂ, ਜਦੋਂ ਦੇ ਅਸੀਂ ਇੱਥੇ ਆਏ ਹੋਏ ਹਾਂ, ਅਸੀਂ ਕਿਤੇ ਘੁੰਮਣ ਨਹੀਂ ਗਏ ਹੋਏ, ਕਿਤੇ ਵੀ ਨਹੀਂ ਗਏ।
ਜਾਣਾ ਸੀਗਾ, ਬਸ ਬਿਮਾਰ ਹੋ ਗਈ ਤਾਂ ਮੁੜ ਕੇ ਕਦੀ ਕਿਤੇ ਗਏ ਨਹੀਂ, ਘੁੰਮਣ ਹੀ ਨਹੀਂ ਗਏ।
ਹੂੰ, ਜਾਇਆ ਹੀ ਨਹੀਂ ਗਿਆ। ਤੇ ਹੁਣ ਆਪਣਾ ਤਾਂ ਟੀ ਦਾ ਟਾਈਮ ਹੋ ਗਿਆ, ਚਾਹ ਟਾਈਮ ਹੋ ਗਿਆ ਸਾਡਾ।
ਚਾਹ ਟਾਈਮ ਹੋ ਗਿਆ ਸਾਡਾ।
ਹੂੰ, ਤੇ ਹੁਣ ਤੁਸੀਂ ਇਹ ਗੱਲ ਦਾ ਸਾਰਿਆਂ ਨੇ ਕਮੈਂਟ ਜ਼ਰੂਰ ਕਰਨਾ ਕਿ ਅਸੀਂ ਕਿਸ ਖੁਸ਼ੀ ਦੀ ਗੱਲ ਕਰ ਰਹੇ ਹਾਂ, ਠੀਕ ਹੈ?
ਹੂੰ ਹੂੰ
ਫਿਰ ਨੈਕਸਟ ਵਲੌਗ 'ਚ ਆਪਾਂ ਪੂਰਾ ਦੱਸ ਦਾਂਗੇ ਵੀ ਕਿਹੜੀ ਖੁਸ਼ੀ ਦੀ ਗੱਲ ਕਰ ਰਹੇ ਹਾਂ ਅਸੀਂ, ਓਕੇ? ਤੇ ਤੁਸੀਂ ਸਾਰਿਆਂ ਨੇ ਵਲੌਗ ਤੇ ਕਮੈਂਟ ਵੱਧ ਤੋਂ ਵੱਧ ਕਮੈਂਟ ਕਰਨੇ ਆ ਤੇ ਵੱਧ ਤੋਂ ਵੱਧ ਦੱਸਣਾ ਵੀ ਆਪਾਂ ਕਿਸ ਦੀ ਗੱਲ ਕਰ ਰਹੇ ਹਾਂ। ਤੇ ਹਾਂਜੀ, ਹੁਣ ਤੁਸੀਂ ਕੁਝ ਬੋਲਣਾ ਚਾਹੋਗੇ?
ਨਹੀਂ, ਬਸ ਆਪਾਂ ਜਿਹੜੀ ਖੁਸ਼ੀ ਬਾਰੇ ਗੱਲ ਕਰਨੀ ਸੀ ਉਹ ਆਪਾਂ ਤੁਹਾਡੇ ਨਾਲ ਕਰ ਲਈ ਆ। ਬਾਕੀ ਤੁਸੀਂ ਕਮੈਂਟ 'ਚ ਦੱਸੋਗੇ ਵੀ ਤੁਹਾਨੂੰ ਲੱਗ ਹੀ ਗਿਆ ਹੋਣਾ ਪਤਾ ਅੱਵਲ ਤਾਂ, ਠੀਕ ਹੈ। ਤੇ ਫਿਰ ਅਗਲੇ ਬਲੌਗ 'ਚ ਅਸੀਂ ਤੁਹਾਨੂੰ ਦੱਸਾਂਗੇ ਵੀ ਖੁਸ਼ੀ ਕਿਹੜੀ ਆ।
ਤੇ ਹਾਂਜੀ, ਹੁਣ ਆਪਾਂ ਇੱਥੇ ਕਰਦੇ ਆਂ ਵਲੌਗ the and. ਇਹ ਵਲੌਗ ਸਮਝ ਲਓ ਚਾਹੇ ਤੁਹਾਡੇ ਨਾਲ ਸਾਡੀਆਂ ਗੱਲਾਂ ਸਮਝ ਲਓ, ਹਨਾ?
ਬਲੌਗ ਨਹੀਂ, ਤੁਹਾਡੇ ਨਾਲ ਇੱਕ ਅਸੀਂ ਆਪਦੀ ਨਾਲ ਜਿਹੜੀ ਖੁਸ਼ੀ ਹੈ ਸਾਡੀ, ਉਹ ਅਸੀਂ ਤੁਹਾਡੇ ਨਾਲ ਸ਼ੇਅਰ ਕੀਤੀ ਹੈ। ਬਈ ਇਹਨੂੰ ਬਲੌਗ ਨਾ ਸਮਝੋ ਤੇ ਸਾਡੀ ਖੁਸ਼ੀ 'ਚ ਤੁਸੀਂ ਵੀ ਆਪਣੀ ਖੁਸ਼ੀ ਮਨਾਇਓ ਤੇ ਸ਼ਾਮਲ ਹੋਇਓ ਸਾਡੀ ਖੁਸ਼ੀ 'ਚ।
ਸ਼ਾਮਲ ਹੋਇਓ। ਉਹ ਅਸੀਂ ਪਾਰਟੀ ਕਰਾਂਗੇ ਯੂਕੇ ਚ, ਉਦੋਂ ਹੋਇਓ, ਠੀਕ ਹੈ? ਜਿਹਦੇ ਕੋਲ ਪਾਸਪੋਰਟ ਆ ਉਹ ਸਾਰੇ ਜਾਣੇ ਤੁਸੀਂ ਆ ਜਿਓ। ਤੇ ਬਾਕੀ ਆਪਾਂ ਹੁਣ ਇੱਥੇ ਹੀ ਕਰਦੇ ਹਾਂ vlog the and. Like, comment, share ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਵੀ। ਤੇ ਫਿਰ ਨੈਕਸਟ ਵਲੌਗ ਆਪਾਂ ਲੈ ਕੇ ਆਵਾਂਗੇ। ਤੁਸੀਂ ਜੋ ਇਸ ਜੋ ਅਸੀਂ ਬੋਲਿਆ ਹੈ ਉਹਦੇ ਕਮੈਂਟ ਕਰਿਓ, ਫਿਰ ਆਪਾਂ ਤੁਹਾਨੂੰ ਦੱਸ ਦਵਾਂਗੇ ਵੀ ਤੁਹਾਡਾ ਆਈਡੀਆ ਸਹੀ ਸੀ ਜਾਂ ਗਲਤ ਹੈ, ਹਨਾ? ਤੇ ਹੁਣ ਅੱਗੇ ਨੈਕਸਟ ਵਲੌਗ ਲੈ ਕੇ ਆਵਾਂਗੇ। Bye bye.